Welcome to Shree Ji Education Point channel. 100% success. ਸਫਲਤਾ ਤੁਹਾਡੇ ਰਾਸਤੇ ਲਈ ਹੁਣ ਤਿਆਰ ਹੈ। ਕੋਈ ਤੁਹਾਡਾ ਰਾਸਤਾ ਹੁਣ ਸਫਲ ਹੋਣ ਲਈ ਨਹੀਂ ਰੋਕ ਸਕਦਾ। ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਇੰਗਲਿਸ਼ GRAMMAR ਦੇ ਇੱਕ ਬਹੁਤ ਹੀ ਖਾਸ ਟੌਪਿਕ ਬਾਰੇ, ACTIVE PASSIVE, ਜਿਸ ਨੂੰ VOICE ਵੀ ਕਿਹਾ ਜਾਂਦਾ ਹੈ। ਇਹ ਇੱਕ ਇਸ ਤਰ੍ਹਾਂ ਟੌਪਿਕ ਹੈ ਜਿਹਦੇ ਨਾਲ ਸੰਬੰਧਿਤ ਐਗਜ਼ਾਮ ਵਿੱਚ ਬਹੁਤ ਸਾਰੇ ਕੁਐਸਚਨ ਆਉਂਦੇ ਨੇ। ਤੁਸੀਂ ਅੱਜ ਤੱਕ ਇਹ ਵਾਲਾ ਟੌਪਿਕ ਬਹੁਤ ਜਗ੍ਹਾ ਤੋਂ ਪਹਿਲਾਂ ਵੀ ਪੜ੍ਹਿਆ ਹੋਵੇਗਾ, ਸਿੱਖਿਆ ਹੋਵੇਗਾ, ਚਾਹੇ ਉਹ ਕਿਸੇ ਕੋਚਿੰਗ ਸੈਂਟਰ ਚੋਂ ਹੈ ਜਾਂ YouTube ਤੋਂ ਹੈ। ਲੇਕਿਨ ਅੱਜ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਹੈ ਕਿ ਅੱਜ ਵਾਲੀ ਵੀਡੀਓ ਤੋਂ ਬਾਅਦ ਤੁਸੀਂ ਕਦੀ ਵੀ ACTIVE PASSIVE ਕਰਨ ਸਮੇਂ ਕੋਈ ਗਲਤੀ ਨਹੀਂ ਕਰੋਗੇ। ਤਾਂ ਆਓ ਬਿਨਾਂ ਸਮਾਂ ਗਵਾਏ ਆਪਣੇ ਟੌਪਿਕ ਤੇ ਆਉਂਦੇ ਹਾਂ, ACTIVE PASSIVE. ਸਭ ਤੋਂ ਪਹਿਲਾਂ ਨਿਯਮ ਦੇਖ ਲਈਏ, ਨਿਯਮਸ ਕੀ ਨੇ, ਰੂਲ ਕੀ ਨੇ। ਬਹੁਤ ਧਿਆਨ ਨਾਲ, ਸਾਡੇ ਕੋਲੋਂ ਐਕਟਿਵ ਤੇ ਪੈਸਿਵ ਦੋ ਚੀਜ਼ਾਂ ਨੇ। ਪਹਿਲੀ ਗੱਲ ਇਹ ਸਮਝ ਲਓ ਕਿ ਐਕਟਿਵ ਕੀ ਹੁੰਦਾ ਹੈ ਤੇ ਪੈਸਿਵ ਕੀ ਹੁੰਦਾ ਹੈ। ਅਸੀਂ ਜੇ ਬਿਲਕੁਲ ਸਧਾਰਨ ਭਾਸ਼ਾ ਸਮਝੀਏ ਤਾਂ ਐਕਟਿਵ ਹੁੰਦਾ ਹੈ ਚੁਸਤ ਤੇ ਪੈਸਿਵ ਹੁੰਦਾ ਸੁਸਤ। ਉਸੇ ਤਰ੍ਹਾਂ ਹੀ ਸਾਡੇ ਇੰਗਲਿਸ਼ ਵਿੱਚ ਸੈਂਟੈਂਸਿਸ ਬਣ ਜਾਂਦੇ ਨੇ। ਜਿਵੇਂ ਇੱਕ ਬਹੁਤ ਹੀ ਛੋਟੀ ਜਿਹੀ ਐਗਜ਼ਾਮਪਲ ਹੈ, ਮੈਂ ਕਿਹਾ "I take tea", ਮੈਂ ਚਾਹ ਪੀਂਦਾ ਹਾਂ। ਬੜੀ ਚੁਸਤੀ ਨਾਲ ਗੱਲ ਕਰਤੀ, ਬੜੇ ਵਧੀਆ ਤਰੀਕੇ ਨਾਲ ਗੱਲ ਕੀਤੀ, "I take tea". ਫਿਰ ਇਸੇ ਨੂੰ ਪੈਸਿਵ ਚ ਬਣਾਇਆ। ਤੁਸੀਂ ਦੇਖੋ, ਇਹਦਾ ਪੈਸਿਵ ਬਣ ਗਿਆ "Tea is taken by me", "Tea is taken by me". ਇਹਦੀ ਹੁਣ ਪੰਜਾਬੀ ਅਨੁਵਾਦ ਕੀ ਬਣਿਆ? ਮੇਰੇ ਦੁਆਰਾ ਚਾਹ ਪੀਤੀ ਗਈ। ਦੇਖੋ, ਇਸ ਵਾਕ 'ਚ ਹੀ ਕੀ ਹੈ? ਨੀਰਸਤਾ ਆ ਗਈ, ਜਿਹਨੂੰ ਕਹਿੰਦੇ ਸੁਸਤੀ ਆ ਗਈ। ਤਾਂ ਐਕਟਿਵ ਮੀਨਸ ਬਿਲਕੁਲ ਚੁਸਤ ਗੱਲ, ਪੈਸਿਵ ਮੀਨਸ ਥੋੜੀ ਜਿਹੀ ਸੁਸਤ ਗੱਲ। ਤਾਂ ਆਓ ਤੁਹਾਨੂੰ ਕੁਝ ਨਿਯਮ ਹੋਰ ਕਲੀਅਰ ਕਰੀਏ ਇਹਦੇ ਬਾਰੇ। ਸਾਡੇ ਕੋਲੋਂ ਇੰਗਲਿਸ਼ 'ਚ ਮੁੱਖ ਰੂਪ ਤੇ ਤਾਂ ਤਿੰਨ ਹੀ ਟੈਂਸ ਹੈ, ਪ੍ਰੈਜ਼ੈਂਟ, ਪਾਸਟ ਤੇ ਫਿਊਚਰ। ਲੇਕਿਨ ਜਦੋਂ ਇਹਨਾਂ ਦੇ ਅਸੀਂ ਅਗਾਂਹ ਪਾਰਟਸ ਕਰ ਰਹੇ ਹਾਂ, ਜਿਵੇਂ simple present, simple past, past continuous, present continuous, future indefinite, ਤਾਂ ਇਹ ਕੁੱਲ ਮਿਲਾ ਕੇ ਸਾਡੇ ਕੋਲੋਂ 12 ਬਣ ਜਾਂਦੇ ਨੇ। ਸਾਡੇ ਕੋਲ ਬਣ ਜਾਂਦੇ ਆ ਕੁੱਲ 12 ਟੈਂਸ। ਲੇਕਿਨ ਯਾਦ ਰੱਖਿਓ, VOICE ਕੇਵਲ ਕੇਵਲ 8 ਟੈਂਸਿਸ ਦੇ ਬਣਦੇ ਹੈ, 12 ਦੇ ਨਹੀਂ ਬਣਦੇ। ਸਿਰਫ 8 ਟੈਂਸ ਦੇ VOICE ਬਣਦੇ ਨੇ, 12 ਦੇ ਨਹੀਂ ਬਣਦੇ। ਪਹਿਲੀ ਗੱਲ ਆਪਣੇ ਦਿਮਾਗ ਵਿੱਚ ਫਿੱਟ ਕਰ ਲਓ।
ਹੁਣ ਉਹ ਕਿਹੜੇ ਟੈਂਸ ਹੈ ਜਿਨ੍ਹਾਂ ਦੇ ACTIVE PASSIVE ਜਾਂ VOICE ਨਹੀਂ ਬਣਦੇ? ਸਭ ਤੋਂ ਪਹਿਲਾ ਹੈ ਫਿਊਚਰ ਕੰਟੀਨਿਊਸ। ਸਭ ਤੋਂ ਪਹਿਲਾਂ ਸਾਡੇ ਕੋਲੋਂ ਜਿਹੜਾ ਉਹ ਟੈਂਸ ਹੈ, ਉਹ ਹੈ ਫਿਊਚਰ ਕੰਟੀਨਿਊਸ, ਜਿਸ ਦਾ ACTIVE PASSIVE ਨਹੀਂ ਬਣਦਾ, ਫਿਊਚਰ ਕੰਟੀਨਿਊਸ। ਉਸ ਤੋਂ ਬਾਅਦ ਹੈ ਸਾਡੇ ਕੋਲੋਂ ਉਹ ਵਾਲੇ ਤਿੰਨ ਟੈਂਸ ਜਿਹੜੇ ਸਭ ਤੋਂ ਅਖੀਰ ਤੇ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਪਰਫੈਕਟ ਕੰਟੀਨਿਊਸ ਬੋਲਦੇ ਹਾਂ, ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ ਪਰਫੈਕਟ ਕੰਟੀਨਿਊਸ। ਇੱਕ ਨੰਬਰ ਤੇ ਹੋ ਗਿਆ ਫਿਊਚਰ ਕੰਟੀਨਿਊਸ ਤੇ ਸਾਡੇ ਕੋਲ ਤਿੰਨ ਹੋ ਗਏ ਪਰਫੈਕਟ ਕੰਟੀਨਿਊਸ। ਤਿੰਨ ਕਿਵੇਂ? Present perfect continuous, past perfect continuous ਤੇ ਫਿਊਚਰ ਪਰਫੈਕਟ ਕੰਟੀਨਿਊਸ। ਇਹਨਾਂ ਚਾਰ ਟੈਂਸਿਸ ਤੇ ਕਦੀ ਵੀ ACTIVE PASSIVE ਨਹੀਂ ਬਣਦੇ, ਇਸ ਗੱਲ ਨੂੰ ਧਿਆਨ ਰੱਖ ਲਓ। ਹੁਣ ਦੂਸਰੀ ਗੱਲ, ਤੁਸੀਂ ਬਹੁਤ ਵਾਰ ACTIVE PASSIVE ਸਿੱਖੇ ਤਾਂ ਕੀ ਕੀਤਾ ਜਾਂਦਾ ਹੈ? ਪਹਿਲਾਂ ਤੁਹਾਨੂੰ ਟੈਂਸ ਬਾਰੇ ਜਾਣਨਾ ਪੈਂਦਾ ਕਿ ਜੇ ਸਾਡੇ ਕੋਲ ਸਿੰਪਲ ਪ੍ਰੈਜ਼ੈਂਟ ਟੈਂਸ ਹੈ ਤਾਂ ਉਹਦਾ ਪੈਸਿਵ ਕੀ ਬਣੂਗਾ। ਲੇਕਿਨ ਅੱਜ ਮੈਂ ਤੁਹਾਨੂੰ ਜਿਸ ਤਰੀਕੇ ਨਾਲ ਸਮਝਾ ਰਿਹਾ ਹਾਂ, ਤੁਹਾਨੂੰ ਉਹਦੇ ਲਈ ਟੈਂਸ ਵੀ ਦੇਖਣ ਦੀ ਲੋੜ ਨਹੀਂ ਹੈ, ਤੁਹਾਨੂੰ ਉਹਦੇ ਲਈ ਟੈਂਸ ਵੀ ਦੇਖਣ ਦੀ ਨਹੀਂ ਲੋੜ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਪਹਿਲਾ ਫਾਰਮੂਲਾ। ਤੁਸੀਂ ਹੁਣ ਕੀ ਕਰਨਾ ਹੈ? ਤੁਸੀਂ ਇੱਕ ਟੈਂਸ ਦੇਖਣਾ ਹੈ, ਸੌਰੀ, ਇੱਕ ਸੈਂਟੈਂਸ ਦੇਖਣਾ ਹੈ। ਜੇ ਮੈਂ ਲਿਖ ਰਿਹਾ ਇੱਥੇ "I take tea", ਮੈਂ ਕਿੱਥੇ ਸੈਂਟੈਂਸ ਲਿਖਤਾ। ਇਹਦੇ 'ਚ ਤੁਸੀਂ ਕੀ ਚੀਜ਼ ਦੇਖਣੀ ਹੈ? ਤੁਸੀਂ ਇਹਦੇ 'ਚ ਇਕੱਲੀ ਵਰਬ ਦੇਖਣੀ ਹੈ, ਯਾਨੀ ਫਾਰਮ ਆਫ ਵਰਬ ਦੇਖਣੀ ਹੈ, ਵਰਬ ਦੀ ਫਾਰਮ ਦੇਖਣੀ ਹੈ। ਟੇਕ, ਟੇਕ ਕਿੰਨਵੀਂ ਫਾਰਮ ਹੁੰਦੀ ਹੈ? ਵਰਬ ਦੀ ਕਿੰਨੀ ਫਾਰਮ ਹੈ? ਪਹਿਲੀ। ਤਾਂ ਹੁਣ ਨਿਯਮ ਤੇ ਆਉਂਦੇ ਹਾਂ ਆਪਾਂ। ਜੇਕਰ ਵਰਬ ਦੀ ਪਹਿਲੀ ਫਾਰਮ ਹੋਵੇ ਜਾਂ ਵਰਬ ਦੀ ਪਹਿਲੀ ਫਾਰਮ ਨਾਲ SES ਲੱਗਿਆ ਹੋਵੇ, ਤੁਸੀਂ ਜਸਟ ਇਹੀ ਦੇਖਣਾ ਹੈ, ਤੁਹਾਨੂੰ ਇਹ ਦੇਖਣ ਦੀ ਲੋੜ ਨਹੀਂ ਹੈ ਟੈਂਸ ਕਿਹੜਾ ਹੈ। ਤੁਸੀਂ ਕੀ ਦੇਖਣਾ ਹੈ? ਜੇ ਸੈਂਟੈਂਸ ਦੇ ਵਿੱਚ ਵਰਬ ਦੀ ਪਹਿਲੀ ਫਾਰਮ ਲੱਗੀ ਹੈ ਜਾਂ ਵਰਬ ਦੀ ਪਹਿਲੀ ਫਾਰਮ ਨਾਲ SES ਲੱਗਿਆ, ਤੁਸੀਂ ਇਹਦਾ ਪੈਸਿਵ ਕਰਨ ਲੱਗਿਆ, ਤੁਸੀਂ ਇਹਦਾ ਉੱਤਰ ਬਣਾਉਣ ਲੱਗਿਆ ਕੀ ਲਗਾਓਗੇ? Is, M, R. ਕੀ ਲਗਾਓਗੇ? Is, M ਜਾਂ ਆਰ, ਤਿੰਨਾਂ ਚੋਂ ਇੱਕ ਚੀਜ਼ ਉਹਦੇ ਅਕੋਰਡਿੰਗ ਲੱਗ ਜਾਏਗੀ। ਅਗਲਾ ਨਿਯਮ, ਪੈਸਿਵ ਬਣਾਉਂਦੇ ਸਮੇਂ ਇੱਕ ਗੱਲ ਇਹ ਵੀ ਧਿਆਨ ਰੱਖ ਲਿਓ, ਹਮੇਸ਼ਾ ਵਰਬ ਦੀ ਥਰਡ ਫਾਰਮ ਲੱਗੇਗੀ, ਜਿਹੜਾ ਮਰਜ਼ੀ ਨਿਯਮ ਹੋ ਜਾਏ ਸਾਡੇ ਕੋਲ। ਵਰਬ ਦੀ ਥਰਡ ਫਾਰਮ ਲੱਗਣੀ ਲੱਗਣੀ ਹੈ, ਇਹ ਗੱਲ ਯਾਦ ਰੱਖ ਲਿਓ। ਪੈਸਿਵ ਬਣਾਉਂਦੇ ਸਮੇਂ ਵਰਬ ਦੀ ਥਰਡ ਫਾਰਮ ਲੱਗੇਗੀ ਹੀ ਲੱਗੇਗੀ। ਤਾਂ ਆਓ ਆਪਾਂ ਹੁਣ ਇੱਕ ਸੈਂਟੈਂਸ ਬਣਾਉਂਦੇ ਆ ਇਸੇ ਦਾ ਹੀ, "I take tea" ਦਾ। ਇਹ ਬਣ ਗਿਆ ਟੀ।
ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਵਰਬ ਤੋਂ ਬਾਅਦ ਜਿਹੜਾ ਆਬਜੈਕਟ, ਉਹਨੂੰ ਚੱਕ ਕੇ ਅਸੀਂ ਅੱਗੇ ਲੈ ਕੇ। ਟੀ। ਹੁਣ ਟੇਕ ਕਿਹੜੀ ਫਾਰਮ ਸੀ? ਅਸੀਂ ਦੇਖਿਆ ਵਰਬ ਦੀ ਪਹਿਲੀ ਫਾਰਮ ਸੀ। ਆਨਸਰ 'ਚ ਕੀ ਲੱਗੇਗਾ? Is, M ਜਾਂ ਆਰ। ਕੀ ਲੱਗੇਗਾ? ਇਜ਼, ਕਿਉਂਕਿ ਸਾਨੂੰ ਪਤਾ ਹੈ ਐਮ ਲੱਗਦਾ ਆਈ ਨਾਲ ਤੇ ਆਰ ਲੱਗਦਾ ਬਹੁਤਿਆਂ ਨਾਲ। ਟੀ is. ਫਿਰ ਆਪਾਂ ਕਿਹਾ ਹੈ ਵਰਬ ਦੀ ਥਰਡ ਫਾਰਮ ਲੱਗਣੀ ਹੈ, ਤਾਂ ਟੇਕ ਦੀ ਥਰਡ ਫਾਰਮ ਕੀ ਹੋਗੀ? ਟੇਕਨ। ਤਾਂ ਤੁਹਾਨੂੰ ਪਤਾ ਹੀ ਹੈ VOICE ਚ ਬਾਈ ਲੱਗਦਾ ਹੁੰਦਾ ਹੈ, ਆਈ ਦਾ ਕੀ ਬਣਦਾ ਹੁੰਦਾ? ਮੀ। ਤਾਂ ਬਣ ਗਿਆ "Tea is taken by me." ਹੁਣ ਨੈਕਸਟ ਰੂਲ ਦੇਖਦੇ ਹਾਂ ਆਪਾਂ। ਬਿਲਕੁਲ ਤੁਹਾਨੂੰ ਅੱਜ ਸਪਸ਼ਟ ਕਰ ਦੇਣਾ ਹੈ ਕਿ ACTIVE PASSIVE ਚੀਜ਼ ਕੀ ਹੈ। ਜੇ ਵਰਬ ਦੀ ਸੈਕਿੰਡ ਫਾਰਮ ਲੱਗੀ ਹੈ, ਮੰਨ ਲਓ ਇੱਥੇ ਆਈ ਟੇਕ ਦੀ ਜਗ੍ਹਾ ਟੁੱਕ ਹੁੰਦਾ, ਕੀ ਹੁੰਦਾ? ਟੁੱਕ ਹੁੰਦਾ। ਵਰਬ ਦੀ ਸੈਕਿੰਡ, ਤੁਸੀਂ ਕੀ ਕਰਨਾ ਸੀਗਾ? ਵਾਸ ਜਾਂ ਵਰ ਲਗਾਉਂਦੇ ਤੇ ਵਰਬ ਦੀ ਥਰਡ ਫਾਰਮ ਲੱਗਣੀ ਲੱਗਣੀ ਸੀ। ਇਹਦਾ ਆਨਸਰ ਕੀ ਬਣ ਜਾਣਾ ਸੀ? Tea was taken by me. Clear? ਜੇ ਵਰਬ ਦੀ ਸਿਰਫ ਪਹਿਲੀ ਫਾਰਮ ਲੱਗੀ ਹੈ ਜਾਂ ਨਾਲ ਐਸਈਐਸ ਲੱਗਿਆ, ਤਾਂ ਅਸੀਂ is, M, R ਕੁਝ ਵੀ ਲਗਾ ਕੇ ਇਹਨਾਂ ਨਾਲ ਵਰਬ ਦੀ ਥਰਡ ਫਾਰਮ ਲਗਾਵਾਂਗੇ। ਲੇਕਿਨ ਜੇ ਵਰਬ ਦੀ ਸੈਕਿੰਡ ਫਾਰਮ ਆਈ ਹੈ, ਤਾਂ ਅਸੀਂ ਕੀ ਕਰਾਂਗੇ? ਵਾਸ ਜਾਂ ਵਰ ਲਗਾ ਕੇ ਵਰਬ ਦੀ ਥਰਡ ਫਾਰਮ ਲਗਾਵਾਂਗੇ। ਫਿਰ ਗੱਲ ਰਿਪੀਟ ਕਰ ਰਿਹਾ, ਜਦੋਂ ਵੀ ਅਸੀਂ ਪੈਸਿਵ ਬਣਾਵਾਂਗੇ, ਸਾਰੀਆਂ ਵਰਬ ਦੀਆਂ ਥਰਡ ਫਾਰਮਸ ਹੋ ਜਾਣਗੀਆਂ। ਇਸ ਗੱਲ ਦਾ ਧਿਆਨ ਰੱਖ ਲੈਣਾ ਹੈ। ਅੱਗੇ ਆ ਗਿਆ ਤੀਸਰਾ ਨਿਯਮ, ਵਿਲ ਜਾਂ ਸ਼ੈਲ ਤੇ ਵਰਬ ਦੀ ਫਰਸਟ ਫਾਰਮ। ਹਾਂ, ਜੇ ਵਿਲ ਜਾਂ ਸ਼ੈਲ ਲੱਗਿਆ ਹੋਵੇ, ਉਹਦੇ ਨਾਲ ਵਰਬ ਦੀ ਫਰਸਟ ਫਾਰਮ ਲੱਗੀ ਹੈ, ਤਾਂ ਵਿਲ ਕੀ ਕਰਾਂਗੇ ਅਸੀਂ? ਵਿਲ ਜਾਂ ਸ਼ੈਲ ਨਾਲ ਬੀ ਲਗਾ ਦਾਂਗੇ। ਕੀ ਬਣ ਜਾਏਗਾ? Will be ਜਾਂ ਸ਼ੈਲ ਬੀ। ਅਸੀਂ ਉਦੋਂ ਇਹ ਨਹੀਂ ਸੋਚਣਾ ਕਿ ਅਸੀਂ ਇਜ਼ ਲਗਾਣਾ, ਐਮ ਲਗਾਣਾ, ਆਰ ਲਗਾਣਾ ਜਾਂ ਵਾਜ਼ ਵਰ ਲਗਾਣਾ। Is, M, R ਤੇ ਵਾਜ਼ ਵਰ ਜਸਟ ਅਸੀਂ ਉਦੋਂ ਸੋਚਾਂਗੇ ਜਦੋਂ ਸਾਡੇ ਕੋਲੋਂ ਸੈਂਟੈਂਸ ਵਿੱਚ ਕੋਈ ਵੀ ਹੈਲਪਿੰਗ ਵਰਬ ਨਹੀਂ ਸੀ, ਕੱਲੀ ਵਰਬ ਹੀ ਸੀ, ਯਾਨੀ ਕੱਲੀ ਫਾਰਮ ਹੀ ਸੀ, ਵਰਬ ਦੀ ਫਾਰਮ ਸੀ। ਜਿਵੇਂ ਆਈ ਟੇਕ ਟੀ, ਇੱਥੇ ਸਾਨੂੰ ਕੋਈ ਹੈਲਪਿੰਗ ਵਰਬ ਨਹੀਂ ਲੱਭਿਆ, ਤਾਂ ਸਾਨੂੰ ਸੋਚਣਾ ਪਿਆ ਕਿ ਟੇਕ ਕਿਹੜੀ ਫਾਰਮ ਹੈ। ਅਸੀਂ ਦੇਖਿਆ ਪਹਿਲੀ ਹੈ, ਤਾਂ is, M, R ਲਗਾ ਦਾਂਗੇ। ਜੇ ਟੁੱਕ ਹੁੰਦੀ, ਦੂਜੀ ਹੁੰਦੀ, ਤਾਂ ਅਸੀਂ ਕੀ ਲਗਾ ਦਿੰਦੇ? ਵਾਜ਼ ਵਰ ਲਗਾ ਦਿੰਦੇ। ਪਹਿਲੇ ਦੋਵਾਂ ਦਾ ਰੋਲ ਹੈ। ਅਗਾਂਹ ਤਾਂ ਸਾਡੇ ਕੋਲ ਹੈਲਪਿੰਗ ਵਰਬਸ ਹੈਗੀਆਂ ਨੇ, ਅਸੀਂ ਉਹਨੂੰ ਵੇਖ ਕੇ ਉਹਦੇ ਕੋਲ ਨਿਯਮ ਲਗਾਵਾਂਗੇ। Will shell ਆਇਆ ਤਾਂ ਕੀ ਹੋ ਗਿਆ? Will be ਜਾਂ shall be. Is, am, are, ਜੇ is, M ਜਾਂ ਆਰ ਪਹਿਲਾਂ ਹੀ ਲੱਗਿਆ ਹੋਵੇ, ਪਰ ਨਾਲ ਇੱਕ ਧਿਆਨ ਰੱਖ ਲੈਣਾ, ਨਾਲ ਕੀ ਲੱਗਿਆ ਹੋਏਗਾ? ਵਰਬ ਦੀ ਫਰਸਟ ਫਾਰਮ ਨਾਲ ਆਈਐਨਜੀ। Is, M, R ਲੱਗਿਆ ਹੋਏਗਾ, ਨਾਲ ਵਰਬ ਦੀ ਫਰਸਟ ਫਾਰਮ ਨਾਲ ਆਈਐਨਜੀ ਹੋਏਗੀ, ਤਾਂ ਅਸੀਂ is, M, R ਉਵੇਂ ਦਾ ਉਵੇਂ ਲਿਖ ਲਾਂਗੇ, is, M, R ਨੂੰ is, M, R. ਲੇਕਿਨ ਜਦੋਂ ਵਰਬ ਦੀ ਫਾਰਮ ਨਾਲ ਆਈਐਨਜੀ ਸੀ, ਤਾਂ ਸਾਨੂੰ ਬੀਇੰਗ ਲਗਾਉਣਾ ਪਏਗਾ। ਕੀ ਲਗਾਉਣਾ ਪਏਗਾ? ਬੀਇੰਗ ਲਗਾਉਣਾ ਪਏਗਾ ਤੇ ਵਰਬ ਦੀ ਥਰਡ ਫਾਰਮ ਤਾਂ ਲੱਗਣੀ ਹੀ ਲੱਗਣੀ ਹੈ। ਸੇਮ ਨਿਯਮ ਅਗਲੇ ਲਈ ਹੈ। ਜੇ is, M, R ਦੀ ਜਗ੍ਹਾ ਤੇ ਵਾਜ਼ ਵਰ ਆਇਆ ਹੁੰਦਾ ਅਤੇ ਵਰਬ ਦੀ ਫਰਸਟ ਫਾਰਮ ਨਾਲ ਆਈਐਨਜੀ ਲੱਗਿਆ ਹੁੰਦਾ, ਤਾਂ ਅਸੀਂ ਵਾਜ਼ ਵਰ ਦਾ ਵਾਜ਼ ਵਰ ਰੱਖਦੇ, ਪਰ ਆਈਐਨਜੀ ਹੋਣ ਕਰਕੇ ਅਸੀਂ ਬੀਇੰਗ ਵੀ ਲਗਾਉਂਦੇ ਤੇ ਵਰਬ ਦੀ ਥਰਡ ਫਾਰਮ ਤਾਂ ਲੱਗਣੀ ਹੀ ਲੱਗਣੀ ਹੈ। ਹੁਣ ਗੱਲ ਕਰ ਰਹੇ ਹਾਂ ਹੈਜ਼ ਜਾਂ ਹੈਵ ਤੇ ਵਰਬ ਦੀ ਥਰਡ ਫਾਰਮ ਬਾਰੇ।
ਜੇ ਹੈਜ਼ ਜਾਂ ਹੈਵ ਅਤੇ ਵਰਬ ਦੀ ਥਰਡ ਫਾਰਮ ਲੱਗੀ ਹੋਵੇ ਤਾਂ ਅਸੀਂ ਕੀ ਕਰਨਾ? ਹੈਜ਼ ਜਾਂ ਹੈਵ ਉਸ ਤਰ੍ਹਾਂ ਲਗਾ ਕੇ ਨਾਲ ਲਗਾਵਾਂਗੇ ਬੀਨ। ਕੀ ਲਗਾਵਾਂਗੇ? ਬੀਨ, ਤੇ ਵਰਬ ਦੀ ਥਰਡ ਫਾਰਮ ਤਾਂ ਲੱਗਣੀ ਹੀ ਲੱਗਣੀ ਹੈ। ਇਸੇ ਤਰ੍ਹਾਂ ਹੈਡ ਹੈ, ਜੇ ਹੈਡ ਵੀ ਆ ਗਿਆ, ਨਾਲ ਉਹਦੇ ਵਰਬ ਦੀ ਥਰਡ ਫਾਰਮ ਪਹਿਲਾਂ ਹੀ ਲੱਗੀ ਹੋਈ ਹੈ, ਤਾਂ ਅਸੀਂ ਹੈਡ ਨਾਲ ਕੀ ਲਗਾ ਦਾਂਗੇ? ਬੀਨ, ਤੇ ਫਿਰ ਵਰਬ ਦੀ ਥਰਡ ਫਾਰਮ ਤਾਂ ਲੱਗਣੀ ਹੀ ਲੱਗਣੀ ਹੈ। ਸੇਮ ਉਸ ਤਰ੍ਹਾਂ ਨੈਕਸਟ ਰੂਲ ਹੈ, will have ਜਾਂ ਸ਼ੈਲ have ਲੱਗਿਆ ਹੋਵੇ, ਵਰਬ ਦੀ ਥਰਡ ਫਾਰਮ ਲੱਗੀ ਹੋਵੇ, ਤਾਂ ਬਣ ਜਾਏਗਾ will have ਜਾਂ ਸ਼ੈਲ have, ਨਾਲ ਬੀਨ ਲੱਗਣਾ ਹੀ ਲੱਗਣਾ ਹੈ ਤੇ ਵਰਬ ਦੀ ਥਰਡ ਫਾਰਮ ਹੋਗੀ। ਬਿਲਕੁਲ ਤੁਸੀਂ ਨਿਯਮ ਨੂੰ ਸਮਝ ਚੁੱਕੇ ਹੋਵੋਗੇ, ਨਹੀਂ ਤਾਂ ਵੀਡੀਓ ਨੂੰ ਬਾਰ-ਬਾਰ ਸਟਾਪ ਕਰਕੇ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਦੋ ਗੱਲਾਂ ਹੋਰ ਕਲੀਅਰ ਕਰਨੀਆਂ ਹੈ ਐਕਟਿਵ ਤੇ ਪੈਸਿਵ ਬਾਰੇ। ਪੈਸਿਵ 'ਚ ਕੀ ਹੈ? ਹਮੇਸ਼ਾ ਥਰਡ ਫਾਰਮ ਲੱਗੀ ਹੋਏਗੀ। ਮੰਨ ਲਓ ਸਾਨੂੰ ਐਗਜ਼ਾਮ ਵਿੱਚ ਇੱਕ ਕੁਐਸਚਨ ਆ ਗਿਆ, ਇੱਕ ਵਾਕ ਪਾਤਾ ਉਹਨੇ, ਸੈਂਟੈਂਸ ਪਾਤਾ, ਸਾਨੂੰ ਪੁੱਛ ਲਿਆ, ਦੱਸੋ ਕਿ ਐਕਟਿਵ ਹੈ ਕਿ ਪੈਸਿਵ ਹੈ। ਸਭ ਤੋਂ ਪਹਿਲਾਂ ਦੇਖਾਂਗੇ ਅਸੀਂ ਵਰਬ ਦੀ ਥਰਡ ਫਾਰਮ ਲੱਗੀ ਹੈ, ਤਾਂ ਵਰਬ ਦੀ ਥਰਡ ਫਾਰਮ ਕੀ ਹੋਏਗਾ? ਪੈਸਿਵ ਹੋਏਗਾ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ, ਲੇਕਿਨ ਜੇ ਕਿਤੇ ਹੈਜ਼ ਜਾਂ ਹੈਵ ਨੇ, ਹੈਡ ਹੈ, will have, shall have ਹੈ, ਉੱਥੇ ਤਾਂ ਪਹਿਲਾਂ ਹੀ ਵਰਬ ਦੀ ਥਰਡ ਫਾਰਮ ਸੀ। ਇਸ ਗੱਲ ਦਾ ਵੀ ਧਿਆਨ ਰੱਖ ਲਿਓ। ਫਿਰ ਇੱਥੇ ਤਾਂ ਹੋਊਗਾ ਜੇ ਨਾਲ ਅਸੀਂ ਬੀਨ ਵੀ ਲੱਗਿਆ ਵੇਖਾਂਗੇ ਤਾਂ, ਜੇ ਨਾਲ ਅਸੀਂ ਬੀਨ ਵੀ ਲੱਗਿਆ ਦੇਖਾਂਗੇ ਤਾਂ ਐਕਟਿਵ ਜਾਂ ਪੈਸਿਵ ਨੂੰ ਅਸੀਂ ਪਹਿਚਾਨ ਪਾਵਾਂਗੇ। ਆਓ ਹੁਣ ਅਸੀਂ 10 ਕੁਐਸਚਨ ਉਹ ਕਰੀਏ ਜਿਹਦੇ 'ਚ ਸਾਨੂੰ ਇੱਕ ਸੈਂਟੈਂਸ ਦਿੱਤਾ ਗਿਆ ਹੋਊਗਾ, ਅਸੀਂ ਹੁਣ ਇਹ ਦੱਸਾਂਗੇ ਕਿ ਉਹ ਐਕਟਿਵ ਹੈ ਜਾਂ ਪੈਸਿਵ ਹੈ। ਲਓ ਜੀ, ਪਹਿਲਾ question, I ate a piece of chocolate cake. I ate a piece of chocolate cake. Verb ਦੀ ਕਿਹੜੀ ਫਾਰਮ ਲੱਗੀ ਹੈ? ਸੈਕਿੰਡ। ਇਹ ਤਾਂ ਸ਼ੋਰ ਹੀ ਹੋ ਗਿਆ ਕਿ ਇਹ ਪੈਸਿਵ ਨਹੀਂ ਹੋ ਸਕਦਾ ਕਿਉਂਕਿ ਥਰਡ ਫਾਰਮ ਹੈ ਨਹੀਂ, ਐਕਟਿਵ ਹੈ। Next, the librarian read the book to the students. ਅਸੀਂ ਦੇਖਿਆ ਇੱਥੇ ਰੈਡ, ਕੁਝ ਰੀਡ ਵੀ ਬੋਲ ਲੈਂਦੇ ਇਸ ਨੂੰ, ਤੇ ਇਹ ਕਿਹੜੀ ਵਰਬ ਦੀ ਫਸਟ ਫਾਰਮ ਹੈ? ਵੈਸੇ ਇਹਦੇ ਚ ਸੈਕਿੰਡ ਹੈ, ਕਿਉਂਕਿ ਜੇ ਇੱਥੇ ਫਸਟ ਹੁੰਦੀ ਤਾਂ SES ਲੱਗਿਆ ਹੁੰਦਾ, ਕਿਉਂਕਿ ਪ੍ਰੈਜ਼ੈਂਟ ਸਿੰਪਲ ਬਣਦਾ। ਚਲੋ ਇਸ ਗੱਲ 'ਚ ਅਸੀਂ ਨਾ ਪਈਏ। ਥਰਡ ਫਾਰਮ ਨਹੀਂ ਹੈ। ਹਾਂ, ਰੀਡ, ਰੈਡ, ਰੈਡ, ਵੈਸੇ ਤਾਂ ਰੀਡ ਦੀ ਰੀਡ, ਰੀਡ ਜਿਹਨੂੰ ਕਹਿ ਲੈਂਦੇ ਆ, ਰੀਡ, ਰੈਡ, ਰੈਡ ਹੈ, ਵਰਬ ਦੀ ਫਾਰਮ ਤਾਂ ਸੇਮ ਹੁੰਦੀ ਹੈ। ਜੇ ਤੁਸੀਂ ਕਹੋ ਥਰਡ ਲੱਗੀ ਹੈ ਇੱਥੇ, ਤੇ ਜੇ ਥਰਡ ਤਾਂ ਇਕੱਲੀ ਹੋ ਹੀ ਨਹੀਂ ਸਕਦੀ ਸੀ, ਕਿਉਂਕਿ ਉਹਦੇ ਨਾਲ ਕੋਈ ਨਾ ਕੋਈ ਹੈਲਪਿੰਗ ਵਰਬ ਵੀ ਹੋਣਾ ਸੀ। ਇਸ ਲਈ ਇਹ ਵੀ ਕੀ ਹੈ? ਐਕਟਿਵ ਹੈ। ਹੁਣ ਆ ਗਿਆ the money was stolen. ਆ ਦੇਖੋ, ਸਟੋਲਨ ਕੀ ਹੋ ਗਿਆ? ਵਰਬ ਦੀ ਥਰਡ ਫਾਰਮ ਹੋ ਗਈ। ਪਹਿਲਾਂ ਕਿਹੜੀ ਹੈਲਪਿੰਗ ਲੱਗੀ ਹੈ? ਵਾਸ, ਯਾਨੀ ਕਲੀਅਰ ਹੈ, ਪੈਸਿਵ ਹੈ।
ਕਿਉਂਕਿ ਤੁਹਾਨੂੰ ਪਹਿਲਾਂ ਹੀ ਦੱਸਤਾ, ਜਿੱਥੇ ਵਰਬ ਦੀ ਥਰਡ ਫਾਰਮ ਆ ਗਈ, ਉਹਦੇ ਅੱਗੇ ਕੋਈ ਵੀ ਹੈਲਪਿੰਗ ਵਰਬ ਲੱਗਿਆ ਤਾਂ ਉਹ ਪੈਸਿਵ ਹੈ। ਲੇਕਿਨ ਹੈਜ਼ have ਵੇਲੇ ਧਿਆਨ ਕਰ ਲੈਣਾ, ਜੇ ਹੈਜ਼ have ਨਾਲ ਥਰਡ ਫਾਰਮ ਲੱਗੀ ਹੈ ਤਾਂ ਸ਼ੋਰ ਕਰ ਲਿਓ ਕਿ ਬੀਨ ਹੈ। ਜੇ ਤਾਂ ਬੀਨ ਨਾਲ ਲੱਗਿਆ, ਫਿਰ ਤਾਂ ਪੈਸਿਵ ਹੋਊਗਾ। ਜੇ ਹੈਜ਼ have ਨਾਲ ਕੱਲੀ ਥਰਡ ਫਾਰਮ ਲੱਗੀ ਹੈ, ਬੀਨ ਨਹੀਂ ਲੱਗਿਆ, ਤਾਂ it means ਉਹ ਐਕਟਿਵ ਹੀ ਹੋਏਗਾ। ਅੱਗੇ ਚੱਲੀਏ। They are paid on Fridays. Paid ਕੀ ਹੈ? ਵਰਬ ਦੀ ਥਰਡ ਫਾਰਮ ਹੈ। ਅੱਗੇ ਕੀ ਲੱਗ ਗਿਆ? ਆਰ ਲੱਗ ਗਿਆ। It means ਇਹ ਕੀ ਹੈ? ਪੈਸਿਵ ਹੈ। The movie is being made. Made ਲੱਗ ਗਿਆ, ਵਰਬ ਦੀ ਥਰਡ ਫਾਰਮ ਲੱਗ ਗਈ। ਇਹ ਕੀ ਹੈ ਸਾਡੇ ਕੋਲੋਂ? ਪੈਸਿਵ ਹੈ। ਨੈਕਸਟ ਚੱਲਦੇ ਹਾਂ। I washed my car 3 weeks ago. Washed ਕਿਹੜੀ ਫਾਰਮ ਹੈ? ਸੈਕਿੰਡ ਹੈ। ਇਹ ਕੀ ਹੈ ਜੀ? ਐਕਟਿਵ ਸੈਂਟੈਂਸ ਹੋ ਗਿਆ, ਵਰਬ ਦੀ ਥਰਡ ਫਾਰਮ ਹੈ ਨਹੀਂਗੀ। His hair was cut by a professional. Cut ਕਿਹੜੀ ਵਰਬ ਦੀ ਫਾਰਮ ਥਰਡ ਆ ਗਈ ਹੈ। It means ਇਹ ਕੀ ਹੈ? ਪੈਸਿਵ ਹੈ। I will introduce. I will introduce. Introduce verb ਦੀ ਕਿਹੜੀ ਫਾਰਮ ਹੈ? ਪਹਿਲੀ ਹੈ। It means ਕੀ ਹੈ? ਐਕਟਿਵ ਹੋ ਗਿਆ। It would have been fixed. ਆ ਫਿਕਸਡ ਲੱਗ ਗਿਆ ਜੀ, ਵਰਬ ਦੀ ਥਰਡ ਫਾਰਮ ਹੋ ਗਈ। ਹੁਣ ਧਿਆਨ ਕਰ ਲਓ, ਹੈਜ਼ have ਲੱਗਿਆ, ਦੇਖੋ ਬੀਨ ਨਾਲ ਲੱਗਿਆ, ਲੱਗਿਆ। It means ਇਹ ਵੀ ਕੀ ਹੈ? ਪੈਸਿਵ ਹੈ। The national anthem is being sung by Jason this time. Sung, verb the third form ਲੱਗੀ। It means ਕੀ ਹੈ? ਪੈਸਿਵ ਹੈ, ਕਿਉਂਕਿ ਹੈਜ਼ have ਤਾਂ ਅਸੀਂ ਦੇਖਣ ਨੂੰ ਮਿਲਿਆ ਨਹੀਂ ਸਾਨੂੰ ਇੱਥੇ। ਤਾਂ ਲਓ ਜੀ, ਇਹ ਸੀ ਐਕਟਿਵ ਜਾਂ ਪੈਸਿਵ ਨੂੰ ਅਸੀਂ ਕਿਵੇਂ ਦੇਖਾਂਗੇ। ਹੁਣ ਅਸੀਂ ਅੱਗੇ ਵਧਦੇ ਹਾਂ, ACTIVE PASSIVE ਸੈਂਟੈਂਸ ਕ੍ਰੀਏਟ ਕਿਵੇਂ ਕਰਾਂਗੇ। ਲਓ ਜੀ, ਇਹ ਵਾਲਾ ਚਾਰਟ ਅਸੀਂ ਨਿਯਮ ਦਾ ਪਹਿਲਾਂ ਵੀ ਦੇਖ ਲਿਆ, ਰੂਲਸ ਦਾ। ਇਸੇ ਨੂੰ ਥੋੜਾ ਜਿਹਾ ਇੱਕ ਵਾਰੀ ਫਿਰ ਅਸੀਂ ਕਲੈਰੀਫਾਈ ਕਰ ਲਈਏ। ਪਹਿਲਾਂ ਇੱਕੋ ਸੈਂਟੈਂਸ ਲੈ ਕੇ ਚੱਲਾਂਗੇ ਅਸੀਂ। ਕੁਝ ਨਿਯਮ ਪਹਿਲਾਂ ਡਿਸਕਸ ਕਰੀਏ। ਆਈ ਦਾ ਜਦੋਂ ਪੈਸਿਵ ਬਣਾਵਾਂਗੇ, ਆਈ ਦਾ ਮੀ ਬਣੇਗਾ, ਵੀ ਦਾ ਅਸ ਬਣੇਗਾ, ਹੀ ਦਾ ਹਿਮ ਹੋਵੇਗਾ, ਸ਼ੀ ਦਾ ਹਰ ਹੋਵੇਗਾ, ਦੇ ਦਾ ਦੈਮ ਹੋਵੇਗਾ, you the you ਹੋਵੇਗਾ। ਇਹ ਧਿਆਨ ਰੱਖ ਲੈਣਾ। ਆਈ ਵੀ ਆਈ, ਆਈ ਦਾ ਮੀ, ਵੀ ਦਾ ਅਸ, ਹੀ ਦਾ ਹਿਮ, ਸ਼ੀ ਦਾ ਹਰ, ਦੇ ਦਾ ਦੈਮ ਤੇ you the you. ਇਹ ਸਾਨੂੰ ਕੋਲੋਂ ਹੈ ਜਦੋਂ ਅਸੀਂ ਇਹਨੂੰ ਐਕਟਿਵ ਤੋਂ ਪੈਸਿਵ ਜਾਂ ਪੈਸਿਵ ਤੋਂ ਐਕਟਿਵ ਕਨਵਰਟ ਕਰਾਂਗੇ। ਲੋ ਜੀ, ਅੱਗੇ ਅਸੀਂ ਗੱਲ ਕਰਦੇ ਹਾਂ। ਹੁਣ ਬਹੁਤ ਸੋਹਣੇ ਤਰੀਕੇ ਨਾਲ ਤੁਹਾਨੂੰ ਅੱਜ ਸਮਝਾ ਦਿੱਤਾ ਜਾਏਗਾ ਕਿ ACTIVE PASSIVE ਚੀਜ਼ ਕੀ ਹੈ। ਲਓ ਜੀ, ਸਾਡੇ ਕੋਲੋਂ ਸੈਂਟੈਂਸ ਆ ਗਿਆ।
I take tea. ਚਾਹ ਦਾ ਵੈਸੇ ਵੀ ਮੈਂ ਬਹੁਤ ਸ਼ੌਕੀਨ ਹਾਂ, ਤਾਂ ਹੀ ਚਾਹ ਬਾਰੇ ਗੱਲ ਕਰ ਰਿਹਾ, ਨਾਲੇ ਸੈਂਟੈਂਸ ਛੋਟਾ ਜਿਹਾ ਬਣ ਜਾਂਦਾ। I take tea, ਸਾਡੇ ਕੋਲੋਂ ਪਹਿਲਾ ਸੈਂਟੈਂਸ ਆ I take tea. ਅਸੀਂ ਕੀ ਕੀਤਾ? ਹੁਣ ਬਿਲਕੁਲ ਇੱਕ ਇੱਕ ਨਿਯਮ ਨੂੰ ਅਸੀਂ ਲੈ ਕੇ ਚੱਲਾਂਗੇ ਤੁਹਾਨੂੰ, ਤਾਂ ਕਿ ਹੋਰ ਬਿਲਕੁਲ ਕਲੀਅਰ ਕਰ ਦਿੱਤਾ ਜਾਵੇ। ਪਹਿਲਾ ਨਿਯਮ ਅਸੀਂ ਦੇਖਣਾ, I take tea. Take verb the first form ਹੈ। ਸਾਡਾ ਨਿਯਮ ਕੀ ਬਣੇਗਾ ਪੈਸਿਵ? ਤੁਹਾਨੂੰ ਪਤਾ ਲੱਗਿਆ, is, M, R ਤੇ ਵਰਬ ਦੀ ਥਰਡ ਫਾਰਮ। ਟੀ ਨੂੰ ਅਸੀਂ ਚੱਕ ਕੇ ਅੱਗੇ ਲੈ ਕੇ ਆਣਾ। ਟੀ, is, M, R ਚੋਂ ਇਜ਼ ਲੱਗ ਗਿਆ, ਫਿਰ ਵਰਬ ਦੀ ਥਰਡ ਫਾਰਮ ਲੱਗਣੀ ਲੱਗਣੀ ਹੈ। ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਕੋਈ ਵੀ ਐਕਟਿਵ ਤੋਂ ਪੈਸਿਵ ਕਰਦੇ ਸਮੇਂ ਵਰਬ ਦੀ ਥਰਡ ਫਾਰਮ ਆਏਗੀ। ਟੇਕਨ ਬਾਈ ਲੱਗਣਾ ਹੀ ਲੱਗਣਾ ਹੁੰਦਾ। ਆਈ ਦਾ ਬਣ ਗਿਆ। ਕਲੀਅਰ ਹੋ ਗਿਆ? ਪਹਿਲਾ ਰੂਲ ਬਿਲਕੁਲ ਕਲੀਅਰ ਹੈ, I take tea, tea is taken by me. ਹੁਣ ਅਸੀਂ ਗੱਲ ਕਰਾਂਗੇ ਦੂਸਰੇ ਰੂਲ ਬਾਰੇ। ਇਹਦੇ ਚ ਕੀ ਕੀਤਾ ਮੈਂ? ਦੇਖੋ, ਬਹੁਤ ਸਧਾਰਨ ਗੱਲ ਹੋ ਰਹੀ ਹੈ। ਆਈ ਟੁੱਕ ਟੀ। ਸਾਡੇ ਕੋਲ ਤੇ ਵਰਬ ਕਿਹੜੀ ਆ ਗਈ? ਸੈਕਿੰਡ ਆ ਗਈ। ਅਸੀਂ ਦੇਖਿਆ ਵਰਬ ਦੀ ਸੈਕਿੰਡ ਫਾਰਮ ਆ ਗਈ। ਅਸੀਂ ਹੁਣ is, M, R ਨਹੀਂ ਲਗਾਣਾ, ਅਸੀਂ ਕੀ ਲਗਾਣਾ? ਵਾਜ਼, ਵਰ ਲਗਾਣਾ। ਟੀ ਨਾਲ ਕੀ ਲੱਗੇਗਾ? ਵਾਜ਼ ਲੱਗ ਜਾਏਗਾ। ਲੋ ਜੀ, ਬਾਕੀ ਨਿਯਮ ਸਾਰੇ ਸੇਮ ਹੈ। ਪੈਸਿਵ ਵਰਬ ਦੀ ਥਰਡ ਫਾਰਮ ਲੱਗਣੀ ਲੱਗਣੀ ਹੈ, ਬਾਈ ਵੀ ਲੱਗਣਾ ਹੈ, ਆਈ ਦਾ ਮੀ ਵੀ ਹੋ ਗਿਆ। ਚੇਂਜ ਕੀ ਹੋਇਆ? ਜਸਟ ਵਰਬ ਦੇਖੀ ਕਿਹੜੀ ਹੈ, ਪਹਿਲੀ ਹੈ ਕਿ ਦੂਸਰੀ। ਜੇ ਪਹਿਲੀ ਹੁੰਦੀ is, M, R, ਦੂਸਰੀ ਆ ਗਈ ਤਾਂ ਵਾਜ਼ ਜਾਂ ਵਰ, ਤੇ ਵਰਬ ਦੀ ਥਰਡ ਫਾਰਮ ਪੈਸਿਵ ਚ ਲੱਗੇਗੀ ਲੱਗੇਗੀ। ਲੋ ਜੀ, ਅਗਲਾ ਸੈਂਟੈਂਸ ਦੇਖਦੇ ਹਾਂ ਆਪਾਂ ਹੁਣ। ਅਗਲਾ ਸਾਡੇ ਕੋਲੋਂ ਸੈਂਟੈਂਸ ਹੈਗਾ I will take tea. ਲੋ ਜੀ, ਤੀਸਰਾ ਨਿਯਮ ਤੇ ਆ ਗਏ ਹਾਂ ਅਸੀਂ। ਇਹਦੇ ਤੁਹਾਨੂੰ ਥੋੜੀ ਜਿਹੀ ਗੱਲ ਹੋਰ ਗੱਲ ਕਰ ਦਵਾਂ। ਆਈ ਵੀ ਨਾਲ ਪਹਿਲਾਂ ਸ਼ੈਲ ਲਗਾਉਂਦੇ ਸੀ। ਕੋਈ ਸਮਾਂ ਸੀਗਾ, ਉਦੋਂ ਇਹ ਕਿਹਾ ਜਾਂਦਾ ਸੀ ਸ਼ੈਲ ਲੱਗੇਗਾ ਆਈ ਜਾਂ ਵੀ ਨਾਲ ਤੇ ਵਿਲ ਲੱਗੇਗਾ ਬਾਕੀ ਜਿੰਨੇ ਵੀ ਸਬਜੈਕਟਸ ਹੋਣਗੇ ਉਹਨਾਂ ਲੱਗ ਜਾਏਗਾ। ਲੇਕਿਨ ਹੁਣ ਇਸ ਨਿਯਮ ਵਿੱਚ, ਇਸ ਰੂਲ ਵਿੱਚ ਇੰਪਰੂਵਮੈਂਟ ਹੋ ਚੁੱਕੀ ਹੈ, ਸੁਧਾਰ ਹੋ ਚੁੱਕਿਆ ਹੈ। ਹੁਣ ਤੁਸੀਂ ਕਿਤੇ ਵੀ ਵਿਲ ਜਾਂ ਸ਼ੈਲ ਲਗਾ ਸਕਦੇ ਹੋ। ਪਹਿਲਾਂ ਇਹਦਾ ਨਿਯਮ ਹੋਰ ਸੀ, ਮੀਨਿੰਗ ਹੋਰ ਨਿਕਲਦਾ ਸੀ। ਅੱਜ ਉਸ ਪਰ ਡਿਸਕਸ਼ਨ ਨਹੀਂ ਕਰਾਂਗੇ, ਇਹ ਤਾਂ ਕਨਫਿਊਜ਼ਨ ਹੋ ਜਾਏਗੀ। ਤਾਂ ਉਹ ਸ਼ੁਰੂ ਕਰੀਏ। ਅਸੀਂ ਸਭ ਤੋਂ ਪਹਿਲਾਂ ਕਹਿੰਦੇ ਵਰਬ ਲੱਭਣੀ ਹੈ। ਵਰਬ ਲੱਭ ਲਈ। ਉਸ ਤੋਂ ਬਾਅਦ ਕੀ ਸਾਡੇ ਕੋਲੋਂ? ਟੀ ਚੱਕ ਕੇ ਅੱਗੇ ਲੈ। ਹੁਣ ਅਸੀਂ ਟੇਕ ਦੇਖ ਲਈ, ਪਹਿਲੀ ਫਾਰਮ ਹੈ, ਪਰ ਹੁਣ ਸਾਨੂੰ ਪਹਿਲੀ ਦੂਸਰੀ ਦੇਖਣ ਲੋੜ ਨਹੀਂ। ਸਭ ਤੋਂ ਹੈਲਪਿੰਗ ਲੱਗੀ ਹੈ, ਹੈਲਪਿੰਗ ਵਰਬ ਆ ਗਈ, ਵਿਲ ਆ ਗਈ, ਤਾਂ ਕੀ ਲੱਗਣਾ ਵਿਲ ਨਾਲ? ਕੀ ਲੱਗਣਾ ਸਾਡੇ ਕੋਲੋਂ ਵਿਲ ਨਾਲ? Will be. Will verb the third form ਲੱਗਣੀ ਹੀ ਲੱਗਣੀ ਹੈ।
ਬਾਏ ਵੀ ਲੱਗਣਾ ਇਹ ਹੈ, ਆਈ ਦਾ ਕੀ ਬਣ ਗਿਆ? ਮੀ ਬਣ ਗਿਆ। ਦੇਖੋ, ਤਿੰਨ ਨਿਯਮ ਵਿਦਇਨ ਮਿੰਟਸ ਕਲੀਅਰ ਹੋ ਗਏ ਨੇ। ਅੱਗੇ ਵਧਦੇ ਹਾਂ, ਚੌਥੇ ਨਿਯਮ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਬੜਾ ਸੋਹਣਾ ਜਿਹਾ ਕੰਮ ਹੈ ਇੱਕ, ਮੈਨੂੰ ਬੜਾ ਵਧੀਆ ਲੱਗਦਾ ਸੈਂਟੈਂਸ ਹੈ ਕੰਟੀਨਿਊਸ ਦਾ। ਚਲੋ ਆਪਾਂ ਇਹਦੇ ਚ ਟੈਂਸਿਸ ਦਾ ਨਾਮ ਹੀ ਲੈ ਰਹੇ ਹਾਂ ਨਾ, ਵੈਸੇ ਕਰਕੇ ਦੇਖ ਦਿੰਦੇ ਹਾਂ। ਲੋ ਜੀ, ਮੇਰੇ ਕੋਲ ਸੈਂਟੈਂਸ ਹੈ, ਚਲੋ ਥੋੜਾ ਚੇਂਜ ਕਰਦੇ ਹਾਂ। He is reading a book. He is reading a book. ਇਹਦੇ ਚ ਵੀ ਕੀ ਕਰਾਂਗੇ? ਵਰਬ ਦੀ ਫਾਰਮ ਦੇਖ ਲਈ ਹੈ, ਉਸ ਤੋਂ ਮਗਰ ਏ ਬੁੱਕ ਸੀ, ਚੱਕ ਕੇ ਅੱਗੇ ਆ ਗਿਆ ਏ ਬੁੱਕ। ਹੁਣ is M R, is ਪਹਿਲਾਂ ਹੀ ਲੱਗਿਆ ਲੱਗਿਆ ਜੀ। ਹੋਰ ਵਰਬ ਦੀ ਫਸਟ ਫਾਰਮ ਆਈਐਨਜੀ ਲੱਗਿਆ ਲੱਗਿਆ ਜੀ। ਸਾਡਾ ਨਿਯਮ ਦੇਖ ਲਓ ਫਿਰ, ਜੇ is M R ਲੱਗਿਆ ਹੋਵੇ ਤਾਂ ਅਸੀਂ is M R ਹੀ ਲਗਾ ਲੈਣਾ, ਇਜ਼ ਲਗਾ ਲਿਆ। ਵਰਬ ਦੀ ਫਸਟ ਫਾਰਮ ਨਾਲ ਜੇ ਆਈਐਨਜੀ ਹੈਗਾ ਤਾਂ ਅਸੀਂ ਕੀ ਲਗਾਉਣਾ ਹੈਗਾ? ਬੀਇੰਗ ਸ਼ਬਦ ਨਹੀਂ ਭੁੱਲਣਾ, ਬੀਇੰਗ ਸ਼ਬਦ ਨਹੀਂ ਭੁੱਲਣਾ। ਆਈਐਨਜੀ ਲੱਗਿਆ ਤਾਂ ਬੀਇੰਗ ਆਈਐਨਜੀ ਕਰਕੇ ਲੱਗ ਰਿਹਾ ਬੀਇੰਗ, ਤੇ ਵਰਬ ਦੀ ਥਰਡ ਫਾਰਮ ਰੀਡ ਦੀ ਰੈਡ। ਬੋਲਣ ਚ ਕੁਝ ਰੀਡ ਵੀ ਬੋਲ ਲੈਂਦੇ ਆ, ਵੈਸੇ ਰੀਡ ਰੈਡ ਰੈਡ ਹੁੰਦਾ। ਅੱਗੇ ਬਾਏ, ਹੀ ਦਾ ਕੀ ਹੁੰਦਾ? ਹਿਮ। ਕਲੀਅਰ? ਨੈਕਸਟ ਸੈਂਟੈਂਸ, ਜੇ ਇਹੀ ਸੈਂਟੈਂਸ ਵਿੱਚ ਇਸ ਦੀ ਜਗ੍ਹਾ ਵਾਸ ਹੁੰਦਾ, ਇਸ ਦੀ ਜਗ੍ਹਾ ਕੀ ਹੁੰਦਾ? ਵਾਸ ਹੁੰਦਾ। ਇੱਥੇ ਕੀ ਹੁੰਦਾ ਸਾਡੇ ਕੋਲੋਂ? ਮੰਨ ਲਓ ਵਾਸ, ਤਾਂ ਅਸੀਂ ਕੀ ਕਰਦੇ? ਸਾਰਾ ਸੈਂਟੈਂਸ ਉਵੇਂ ਸੀ, ਕੱਲਾ ਵਾਸ ਹੀ ਲੱਗ ਜਾਣਾ ਸੀਗਾ, ਕਿਉਂਕਿ ਵਾਸ ਵਰ ਨਾਲ ਆਈਐਨਜੀ ਲੱਗੀ ਹੋਈ ਹੈ ਵਰਬ ਦੀ ਫਾਰਮ ਨਾਲ, ਤੇ ਸੇਮ ਨਿਯਮ ਹੈ, ਕੱਲਾ is M R ਦੀ ਜਗ੍ਹਾ ਤੇ ਅਸੀਂ ਵਾਸ ਵਰ ਹੀ ਚੇਂਜ ਕਰਨਾ ਹੈ, ਬੀਇੰਗ ਵੀ ਲੱਗਣਾ ਹੈ, ਵਰਬ ਦੀ ਥਰਡ ਫਾਰਮ ਵੀ ਲੱਗਣੀ ਹੈ। ਨੈਕਸਟ ਚੱਲਦੇ ਹਾਂ। ਨੈਕਸਟ ਸਾਡੇ ਕੋਲੋਂ ਜਿਹੜਾ ਨਿਯਮ ਹੈ ਉਹ ਹੈ ਹੈਜ਼ have ਨਾਲ related. She has cooked food. ਲੋ ਜੀ, ਵਰਬ ਦੇਖ ਲਈ, ਉਸ ਤੋਂ ਫੂਡ ਸੀ, ਫੂਡ ਨੂੰ ਅਸੀਂ ਚੁੱਕ ਕੇ ਅੱਗੇ ਲੈ ਲਿਆ। ਅਸੀਂ ਫੂਡ ਨੂੰ ਅੱਗੇ ਲੈ ਲਿਆ ਹੈ। ਹੁਣ ਅਸੀਂ ਕੀ ਕਰਾਂਗੇ? ਦੇਖਾਂਗੇ ਵਰਬ ਦੀ ਥਰਡ ਫਾਰਮ ਪਹਿਲਾਂ ਹੀ ਹੈ, ਹੈਜ਼ have ਲੱਗਿਆ ਹੀ ਹੈ। ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਹੈਜ਼ have ਨਾਲ ਥਰਡ ਫਾਰਮ ਹੀ ਲੱਗੀ ਹੁੰਦੀ ਹੈ, ਪਰ ਜਦੋਂ ਹੈਜ਼ have ਲੱਗਿਆ ਆ ਜੇ ਅਸੀਂ ਕੀ ਵਰਤੋਂ ਕਰਨੀ ਹੈ? ਬੀਨ। ਯਾਦ ਰੱਖ ਲਿਓ, ਅਸੀਂ ਬੀਨ ਦਾ ਪ੍ਰਯੋਗ ਕਰਨਾ ਹੈ ਜਦੋਂ ਵੀ ਹੈਜ਼ have ਜਾਂ ਹੈਡ ਹੋਵੇ। ਲੋ ਜੀ, ਹੈਜ਼ ਜਾਂ ਹੈਵ ਲੱਗਿਆ ਤਾਂ ਅਸੀਂ ਕੀ ਕਰਾਂਗੇ? ਇੱਥੇ ਹੈਜ਼ ਨਾਲ ਬੀਨ ਲਗਾ ਕੇ ਕੀ ਲਗਾ ਦਾਂਗੇ? Third form cooked.
ਬਾय ਸ਼ੀ ਦਾ ਕੀ ਹੁੰਦਾ ਹੈ? ਕਲੀਅਰ? ਸੇਮ ਨਿਯਮ ਜੇ ਸਾਡੇ ਕੋਲੋਂ ਇਹਦੀ ਜਗ੍ਹਾ ਤੇ ਹੈਜ਼ have ਦੀ ਜਗ੍ਹਾ ਤੇ ਹੈਡ ਆ ਜਾਵੇ ਤਾਂ ਅਸੀਂ ਹੈਡ ਲਗਾ ਦਾਂਗੇ। ਅਸੀਂ ਕੀ ਕਰਾਂਗੇ? ਹੈਡ ਲਗਾ ਦਾਂਗੇ। ਸੇਮ ਨਿਯਮ will have, shall have ਲਈ ਵੀ ਹੈ, ਕਿਉਂਕਿ ਜਦੋਂ ਹੈਜ਼, have ਜਾਂ ਹੈਡ ਦੀ ਗੱਲ ਆ ਗਈ, ਅਸੀਂ ਕੁਝ ਵੀ ਨਹੀਂ ਕਰਨਾ, ਜਸਟ ਨਾਲ ਬੀਨ ਯੂਜ਼ ਕਰਨਾ ਹੈ। ਬੀਨ ਲਗਾ ਕੇ ਅਸੀਂ ਵਰਬ ਦੀ ਥਰਡ ਫਾਰਮ ਲਗਾ ਦਾਂਗੇ। ਲੋ ਜੀ, ਮੰਨ ਲਓ ਇੱਥੇ ਕਿਤੇ ਹੁੰਦਾ ਸਾਡੇ ਕੋਲੋਂ will have, ਤਾਂ ਅਸੀਂ ਇੱਥੇ ਕੀ ਕਰਦੇ? ਅਸੀਂ ਆਨਸਰ 'ਚ ਵੀ ਕੀ ਲਗਾ ਦਿੰਦੇ? Will have, ਨਾਲ ਬੀਨ ਤਾਂ ਲੱਗਿਆ ਲੱਗਿਆ, will have been ਹੋ ਜਾਂਦਾ। ਬਹੁਤ ਹੀ ਆਸਾਨ ਕੰਮ ਹੈ, ਬਹੁਤ ਹੀ ਆਸਾਨ ਕੰਮ ਹੈ। ਤੁਸੀਂ ਮੈਨੂੰ ਲੱਗਦਾ ਬਿਲਕੁਲ ACTIVE PASSIVE ਨੂੰ ਸਮਝ ਚੁੱਕੇ ਹੋ। ਅੱਜ ਅਸੀਂ ਸਿਰਫ ਜੋ ਕਰਦੇ 1, 2, 3, 4, 5, 6, 7, 8, ਸਿਰਫ 8 ਰੂਲਸ ਦੀ ਗੱਲ ਕਰ ਰਹੇ ਹਾਂ ਜੋ ਕਿ ਟੈਂਸਿਸ ਚੋਂ ਹੀ ਲਏ ਜਾਂਦੇ ਨੇ, ਹਨਾ? ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇੰਗਲਿਸ਼ 'ਚ 12 ਟੈਂਸ ਨੇ, 12 ਚੋਂ 4 ਟੈਂਸਾਂ ਦੇ VOICE ਬਣਦੇ ਹੀ ਨਹੀਂ ਹੈ, ACTIVE PASSIVE ਬਣਦਾ ਹੀ ਨਹੀਂ ਹੈ, ਅੱਠਾਂ ਦਾ ਹੀ ਬਣਦਾ। ਜੀਕੇ ਵਾਸਤੇ ਵੀ ਕੁਐਸਚਨ ਹੈ, ਧਿਆਨ ਰੱਖ ਲਿਓ। ਹੁਣ ਅਸੀਂ ਕਰਦੇ ਹਾਂ ਸੈਂਟੈਂਸ ਬਿਲਕੁਲ ਨਵੇਂ ਤਰੀਕੇ ਨਾਲ। ਆਓ ਅੱਗੇ ਵਧਦੇ ਹਾਂ। ਸਾਡੇ ਕੋਲੋਂ ਫਸਟ ਸਮ ਹੈ, Lakshmi and her mother serve the food, choose the sentence with the correct passive voice. ਲੋ ਜੀ, ਜਦੋਂ ਅਸੀਂ ਆਪਸ਼ਨ ਦੇਖਾਂਗੇ ਤਾਂ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਕਨਫਿਊਜ਼ਨ ਹੁੰਦੀ ਹੈ। ਕੀ ਕਰੋ, ਇਸ ਨੂੰ ਆਪ ਹੀ ਬਣਵਾ ਕੇ ਦੇਖ ਲਓ। ਲੋ ਜੀ, ਸਰਵ ਆ ਗਿਆ, ਵਰਬ ਆ ਗਈ, ਦਾ ਫੂਡ ਅੱਗੇ ਆ ਗਿਆ ਜੀ। ਵਰਬ ਦੀ ਫਸਟ ਫਾਰਮ ਹੈ, ਕੀ ਲੱਗੇਗਾ? ਇਜ਼ ਲੱਗੇਗਾ। ਤੀਸਰੀ ਫਾਰਮ ਬਣੇਗੀ ਉਸ ਤੋਂ ਬਾਅਦ ਸਰਵਡ ਬਾय। ਹਾਂ, ਆਈ ਦਾ ਮੀ, ਵੀ ਦਾ ਅਸ, you the you, he the him, she the ਹਰ। ਜੇ ਇਹਨਾਂ ਤੋਂ ਇਲਾਵਾ ਕੁਝ ਹੋਰ ਹੈ ਤਾਂ ਉਹ ਸੇਮ ਦਾ ਸੇਮ ਹੀ ਆ ਜਾਏਗਾ। By Lakshmi and her mother, by Lakshmi and her mother. ਹੁਣ ਦੇਖੋ, ਇਹ ਚੋਂ ਕਿਹੜਾ ਆਪਸ਼ਨ ਬਣ ਰਿਹਾ ਸਾਡਾ? ਫਸਟ ਹੀ ਬਣ ਰਿਹਾ ਜੀ। ਤਾਂ first is the right answer, first is the right answer. ਸਾਨੂੰ ਬਾਕੀ ਦੇਖਣ ਦੀ ਲੋੜ ਹੀ ਨਹੀਂ ਹੈ। ਅੱਗੇ second, Prashant is going to. ਹਾਂ, ਇਹ ਜਿਹਦਾ ਨਿਯਮ ਹੈ ਥੋੜਾ ਜਿਹਾ ਹਟ ਕੇ ਤੁਹਾਨੂੰ ਇਹਦੇ ਬਾਰੇ ਕਲੀਅਰ ਕਰ ਦਵਾਂ। ਜੇ ਕਿਸੇ ਸੈਂਟੈਂਸ ਵਿੱਚ is going to ਹੋਵੇ, Is going to ਅਸਲ ਕੀ ਹੈ? Is going to will ਜਾਂ ਸ਼ੈਲ ਦੀ ਥਾਂ ਤੇ ਬਹੁਤ ਜਗ੍ਹਾ ਪ੍ਰਯੋਗ ਹੋ ਜਾਂਦਾ। ਤੇ ਇਜ਼ ਅਸੀਂ will shall ਨਾਲ ਕੀ ਲਗਾਉਂਦੇ ਆ? Will be ਜਾਂ ਸ਼ੈਲ ਬੀ। ਇਸੇ ਤਰ੍ਹਾਂ is going to ਨਾਲ ਵੀ ਅਸੀਂ ਕੀ ਲਗਾਵਾਂਗੇ? ਬੀ। ਸਮਝ ਲਓ ਇਹ ਵਿਲ ਹੈ, will be, shall be, is going to be, ਯਾਨੀ ਕੀ ਲੱਗੇਗਾ? ਗੋਇੰਗ ਟੂ ਬੀ। ਉਵੇਂ ਆ ਜਾਓ, ਹੁਣ ਇੱਥੇ ਵਰਬ ਦੀ ਫਰਸਟ ਫਾਰਮ ਆ ਗਈ, ਹਿਮ ਸੀ। ਇਹਦਾ ਕੀ ਬਣ ਗਿਆ? ਇਹਦਾ ਕੀ ਬਣਨਾ ਸੀਗਾ? ਹੀ। ਪਰ ਇਹਨਾਂ ਨੇ ਕੀਤਾ ਅਗਾਂਹ ਪਾਤਾ ਵਿਦ the sports car. ਇੱਥੋਂ ਚੱਕ ਰਿਹਾ ਹੈ। ਇਸ ਦੇਖਿਆ ਸੀ, a sports cars is going to be, is going to be। ਦੇਖੋ ਕਿਹਦੇ ਲੱਗਿਆ is going to be? ਇਹਦੇ ਚ ਲੱਗਿਆ। ਤਾਂ ਸਾਡਾ ਸੀ ਕੀ ਹੈ? ਰਾਈਟ ਆਨਸਰ ਹੋ ਗਿਆ। A sports car is going to be presented to him by Prashant. Next, the technician damaged the TV. ਹੁਣ ਦਾ TV ਅੱਗੇ ਆ ਗਿਆ, ਡੈਮੇਜਡ ਵਰਬ ਦੀ ਸੈਕਿੰਡ ਫਾਰਮ ਹੈ, ਤਾਂ ਕੀ ਲੱਗੇਗਾ ਸੈਕਿੰਡ ਫਾਰਮ ਵੇਲੇ? ਵਾਜ਼ ਜਾਂ ਵਰ ਲੱਗੇਗਾ। ਸਾਡੇ ਕੋਲ ਹੁਣ ਵਾਜ਼ ਜਾਂ ਵਰ ਵਾਲਾ ਇੱਕ ਤਾਂ ਆ ਰਿਹਾ, ਇੱਕ ਆ ਰਿਹਾ। ਇਹਦੇ ਚ ਵਾਜ਼ ਵਰ ਲੱਗ ਕੇ ਥਰਡ ਫਾਰਮ ਲੱਗੀ ਹੈ, ਇਹਦੇ ਚ ਵਾਜ਼ ਵਰ ਲੱਗ ਕੇ ਨਾਲ ਬੀਇੰਗ ਵੀ ਲੱਗਿਆ। ਲੇਕਿਨ ਬੀਇੰਗ ਤਾਂ ਉੱਥੇ ਲੱਗੇਗਾ ਨਾ ਜਿੱਥੇ ਵਾਜ਼ ਵਰ ਨਾਲ ਪਹਿਲਾਂ ਹੀ ਆਈਐਨਜੀ ਦੀ ਫਾਰਮ ਆਵੇ। ਸਾਡੇ ਕੋਲ ਸੈਕਿੰਡ ਵਰਬ ਦੀ ਫਾਰਮ ਆਈ ਹੈ, ਇਸ ਲਈ ਸਾਡਾ ਆਨਸਰ ਰਾਈਟ ਕਿਹੜਾ ਹੈ? ਡੀ ਹੈ। D is the right answer. Next, Mushtaq and Aisha will have bought the house. The house ਨੂੰ ਕੀ ਕੀਤਾ ਅਸੀਂ? ਚੱਕ ਕੇ ਅੱਗੇ ਲਿਆਏ। Will have, shall have ਲੱਗਿਆ, ਤਾਂ ਕੀ ਲੱਗੇਗਾ? Will have been. Will have been ਨਾਲ verb the third form by Mushtaq. Will have been ਦੇਖੋ ਕਿੱਥੇ ਲੱਗਿਆ ਜੀ? ਆ ਲੱਗਿਆ ਹੈ will have been. ਤਾਂ ਸਾਡਾ ਰਾਈਟ ਆਨਸਰ ਹੋ ਗਿਆ ਜੀ। Next question, the child will finish the homework by 8 PM. ਲੋ ਜੀ, ਫਿਨਿਸ਼ ਵਰਬ ਹੋ ਗਈ, ਉਸ ਤੋਂ ਬਾਅਦ ਸਿੱਧਾ ਹੋਮਵਰਕ ਅਸੀਂ ਚੱਕ ਕੇ ਅੱਗੇ ਲੈ ਕੇ ਆਏ। Will ਜਾਂ ਸ਼ੈਲ ਲੱਗਿਆ, ਫਿਨਿਸ਼ ਲੱਗਿਆ, ਯਾਨੀ will be, shall be ਲੱਗੇਗਾ। ਲੋ ਜੀ, will be ਵਾਲਾ ਇੱਕੋ ਸੈਂਟੈਂਸ ਹੈ ਸਾਡੇ ਕੋਲੋਂ, ਸਾਡਾ ਰਾਈਟ ਆਨਸਰ ਹੋ ਗਿਆ। ਸਾਨੂੰ ਉਸ ਤੋਂ ਬਾਅਦ ਟਾਈਮ ਵੇਸਟ ਨਹੀਂ ਹੋਏਗਾ ਸਾਡਾ। Next question, the architect had completed the design of many houses before he began mine. ਲੋ ਜੀ, the design of many houses ਕੀ ਲੱਗਿਆ? ਹੈਡ ਲੱਗਿਆ ਤੇ ਥਰਡ ਫਾਰਮ ਲੱਗੀ ਹੈ। ਹੈਡ ਨਾਲ ਕੀ ਲੱਗਿਆ? ਹੈਡ ਬੀਨ ਲੱਗੇਗਾ। ਦੇਖੋ ਹੈਡ ਬੀਨ ਲੱਗਿਆ ਕਿਤੇ? ਆ ਲੱਗਿਆ had been. It's the right answer. It's the right answer. Next, seventh, I can see the dog is wagging its tail. ਹੁਣ I can see ਤਾਂ ਇਹਨਾਂ ਨੇ ਵੈਸੇ ਕਿਹਾ, ਅਸੀਂ ਦੇਖ ਲਿਆ, ਸੇਮ ਹੈ। ਹੁਣ ਇੱਥੋਂ ਚੱਲਿਆ ਇਟਸ ਟੇਲ, ਯਾਨੀ ਦਾ ਟੇਲ ਹੈ ਜਾਂ ਇਟਸ ਟੇਲ ਹੈ? ਦਾ ਟੇਲ is ਲੱਗਿਆ, ਵਰਬ ਦੀ ਫਸਟ ਫਾਰਮ ਆਈਐਨਜੀ ਲੱਗਿਆ, ਯਾਨੀ is M R ਤਾਂ ਲੱਗੇ, ਨਾਲ ਕੀ ਲੱਗੇਗਾ? ਬੀਇੰਗ। ਹੁਣ ਦੇਖ ਲਓ, is M R ਲੱਗਿਆ ਹੋਵੇ, ਨਾਲ ਹੀ ਬੀਇੰਗ ਲੱਗਿਆ ਹੋਵੇ। ਤੁਸੀਂ ਦੇਖੋ, the tail is being wagged by the dog. The first is the right answer. Next, eighth, the servant was helping the master to clean the house. ਲੋ ਜੀ, ਆ ਸਾਡੀ ਹੈਲਪਿੰਗ ਵਰਬ ਆ ਗਈ ਹੈ, ਸੌਰੀ, ਹੈਲਪਿੰਗ ਵਾਜ਼ ਲੱਗ ਗਈ ਹੈ, ਵਰਬ ਨਾਲ ਆਈਐਨਜੀ ਲੱਗਿਆ ਹੀ ਹੈ, ਯਾਨੀ ਵਾਜ਼ ਵਰ ਲੱਗਿਆ ਤੇ ਫਸਟ ਵਰਬ ਦੀ ਫਸਟ ਆਈਐਨਜੀ ਲੱਗਿਆ। It means ਵਾਜ਼ ਜਾਂ ਵਰ ਨਾਲ ਬੀਇੰਗ ਵੀ ਲੱਗੇਗਾ ਤੇ ਵਰਬ ਦੀ ਥਰਡ ਫਾਰਮ ਵੀ ਲੱਗੇਗੀ। ਆ ਰਿਹਾ ਜੀ, ਵਾਜ਼ ਵਰ ਵੀ ਲੱਗਿਆ, ਬੀਇੰਗ ਵੀ ਲੱਗਿਆ, ਵਰਬ ਦੀ ਥਰਡ ਫਾਰਮ ਵੀ ਲੱਗੀ ਹੈ। ਸਾਡਾ ਰਾਈਟ ਆਨਸਰ ਹੋ ਗਿਆ ਜੀ। ਨੈਕਸਟ ਹੈ, the farmer harvests the crop. ਇਹਦੇ ਚ ਵੀ ਹਾਰਵੈਸਟਸ ਕੀ ਹੈ? ਵਰਬ ਦੀ ਫਸਟ ਫਾਰਮ ਹੈ। It means ਕੀ ਲੱਗਣਾ ਹੈ? ਕੇਵਲ ਇਜ਼ ਜਾਂ ਐਮ ਆਰ ਲੱਗਣਾ ਹੈ ਤੇ ਵਰਬ ਦੀ ਥਰਡ ਫਾਰਮ ਤਾਂ ਹਮੇਸ਼ਾ ਲੱਗਣੀ ਲੱਗਣੀ ਹੈ ਪੈਸਿਵ ਬਣਾਉਂਦੇ ਸਮੇਂ। ਆ ਲਓ ਜੀ, ਸਾਡਾ ਆਨਸਰ ਹੋ ਗਿਆ। Next question, many salesmen have visited the market. Has have ਲੱਗ ਗਿਆ, ਵਰਬ ਦੀ ਥਰਡ ਫਾਰਮ ਲੱਗ ਗਈ। It means ਕੀ ਲੱਗੇਗਾ? ਹੈਜ਼ have ਨਾਲ ਬੀਨ ਤੇ ਵਰਬ ਦੀ ਥਰਡ ਫਾਰਮ ਲੱਗਣੀ ਲੱਗਣੀ ਹੈ। ਲਓ ਜੀ, the market has been visited by many salesmen. ਇਹ ਸਾਡੇ ਸੀਗੇ 20 ਕੁੱਲ ਕੁਐਸਚਨਸ। ਤੁਹਾਨੂੰ ਇਹ ਟੌਪਿਕ ਕਿਸ ਤਰ੍ਹਾਂ ਲੱਗਿਆ? ਜੇ ਫਿਰ ਵੀ ਕੋਈ ਕੁਐਰੀ ਹੈ, ਕਿਉਂਕਿ ਮੈਂ ਸ਼ੋਰ ਹਾਂ ਕਿ ਅੱਜ ਤੱਕ ਜਿੰਨਾ ਵੀ ਵਿਦਿਆਰਥੀਆਂ ਨੇ ਇਸ ਤਰੀਕੇ ਨਾਲ ਮੇਰੇ ਕੋਲ ACTIVE PASSIVE ਕੀਤਾ ਹੈ, ਅੱਜ ਕੀਤਾ ਹੈ ਜਾਂ ਅੱਜ ਤੋਂ 15-20 ਸਾਲ ਪਹਿਲਾਂ ਵੀ ਕੀਤਾ ਹੈ, ਤਾਂ ਅੱਜ ਤੱਕ ਉਹਨਾਂ ਦੇ ਮਾਈਂਡ ਵਿੱਚ ਫਿੱਟ ਹੈ। ਤਾਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਵੀ ਹੁਣ ACTIVE PASSIVE ਸੈਂਟੈਂਸ ਨੂੰ ਕਦੇ ਨਹੀਂ ਭੁੱਲ ਪਾਓਗੇ। ਫਿਰ ਵੀ ਜੇ ਤੁਹਾਡੀ ਕੋਈ ਕੁਐਰੀ ਹੈ ਤਾਂ ਪਲੀਜ਼ ਕਮੈਂਟ ਬਾਕਸ 'ਚ ਪਾ ਦੇਣਾ, ਤਾਂ ਕਿ ACTIVE PASSIVE ਦਾ ਤੁਹਾਡਾ ਜਿਹੜਾ ਕਨਸੈਪਟ ਹੈ ਬਿਲਕੁਲ ਕਲੀਅਰ ਹੋ ਜਾਵੇ। ਜੇ ਅਜੇ ਤੱਕ ਵੀ ਤੁਹਾਡੇ ਚੋਂ ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਹੁਣੇ ਕਰ ਲਓ, ਕਿਉਂਕਿ PSSSB ਦੀਆਂ ਜਿਹੜੀਆਂ ਵੀ ਪੋਸਟ ਨਿਕਲ ਰਹੀਆਂ ਨੇ, ਉਹਦੇ 'ਚ ਇੰਗਲਿਸ਼ ਆਣੀ ਆਣੀ ਹੈ, ਇੰਗਲਿਸ਼ GRAMMAR ਆਣੀ ਆਣੀ ਹੈ। ਉਹਦੇ 'ਚ ਇਹ ਵਾਲਾ ACTIVE PASSIVE ਪਾਰਟ ਵੀ ਆਂਦਾ ਹੀ ਆਂਦਾ ਤੇ ਆਂਦਾ ਵੀ ਕਾਫੀ ਨੰਬਰਾਂ ਦਾ ਹੈ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਇਸ ਚੈਨਲ ਨਾਲ ਜੁੜੇ ਰਹਿਣਾ। Thanks a lot.